ਤੁਹਾਨੂੰ ਸਾਰਿਆਂ ਨੂੰ ਪਹਿਲਾਂ ਤਾਂ ਬਹੁਤ ਹੱਥ ਜੋੜ ਕੇ ਬੇਨਤੀ ਹੈ ਨਾ ਵੀ ਆਪਾਂ ਕੋਈ ਵੀ ਹੈ ਨਾ ਸਟੇਟਮੈਂਟ ਨਾ ਪਰਸਨਲੀ ਜਾਰੀ ਕਰੀਏ ਜਾਂ ਕੁਝ ਵੀ ਹੈ ਨਾ।
2121।
ਕੱਲ੍ਹ ਦਾ ਬਹੁਤ ਜ਼ਿਆਦਾ ਪੈਨਿਕ ਆ ਲੋਕਾਂ ਦੇ ਵਿੱਚ ਨਾ, ਰਾਜਵੀਰ ਨੂੰ ਚਾਹਣ ਵਾਲਿਆਂ ਦੇ ਵਿੱਚ, ਜਿਹੜੇ ਫੈਮਿਲੀ ਮੈਂਬਰਸ ਨੇ ਹੋਰ ਸਾਰੇ, ਕਿਉਂਕਿ ਸਾਡੇ ਨੰਬਰਾਂ ਤੇ ਬਹੁਤ ਮੈਸੇਜ ਆ ਰਹੇ ਨੇ ਨਾ, ਤੇ ਵੀ ਇਦਾਂ ਹੋ ਗਿਆ ਜੀ, ਉਦਾਂ ਹੋ ਗਿਆ, ਪੋਸਟਾਂ ਬਹੁਤ ਗਲਤ ਪਾ ਰਹੇ ਨੇ ਲੋਕ ਨਾ। ਸੋ ਸਾਰਿਆਂ ਨੂੰ ਹੱਥ ਜੋੜ ਕੇ ਅਸੀਂ ਬੇਨਤੀ ਕਰਦੇ ਹਾਂ ਵੀ ਰਾਜਵੀਰ ਯੋਧਿਆਂ ਵਾਂਗੂ ਲੜ ਰਿਹਾ ਤੇ ਕੱਲ੍ਹ ਨਾਲੋਂ ਅੱਜ ਬਹੁਤ ਮਤਲਬ ਬੈਟਰ ਸਿਚੁਏਸ਼ਨ ਆ, ਰਿਕਵਰ ਕਰ ਚੁੱਕਿਆ ਉਹ ਹਨਾ। ਤੇ ਕੱਲ੍ਹ ਸਾਰਾ ਕੁਝ ਹੀ ਆਰਟੀਫਿਸ਼ੀਅਲ ਸੀਗਾ, ਵੈਂਟੀਲੇਟਰ ਦੇ ਉੱਤੇ ਸੀਗਾ ਨਾ। ਅੱਜ ਉਹ ਆਪ ਵੀ ਨਾਰਮਲੀ ਨਾ ਵੀ ਸਾਹ ਲੈ ਰਿਹਾ, ਪਲਸ ਵੀ ਨਾਰਮਲ ਆ ਕੱਲ੍ਹ ਨਾਲੋਂ। ਤੇ ਜਿੰਨਾ ਕੱਲ੍ਹ ਡਰ ਸੀਗਾ ਵੀ ਇੰਜਰੀਆਂ ਜ਼ਿਆਦੇ ਨੇ ਸਾਰਾ ਕੁਛ ਹੈ ਨਾ, ਉਹ ਵੀ ਹੁਣ ਅੱਜ MRI ਵਗੈਰਾ ਕਰ ਰਹੇ ਨੇ ਸਾਰਾ ਕੁਛ ਹੈ ਨਾ, ਉਹ ਵੀ ਓਨਾ ਡੈਮੇਜ ਨਹੀਂ ਹੈਗਾ ਨਾ ਜਿੰਨਾ ਆਪਾਂ ਕੱਲ੍ਹ ਕਹਿ ਰਹੇ ਸੀ ਵੀ ਬ੍ਰੇਨ ਨੂੰ ਇੰਨਾ ਡੈਮੇਜ ਹੈ ਨਾ। ਬਾਕੀ ਚਲੋ ਸਾਰਾ ਕੁਛ ਟੈਕਨੀਕਲੀ ਤਾਂ ਡਾਕਟਰ ਸਾਹਿਬ ਦੱਸਦੇ ਨੇ, ਪਰ ਇਮੋਸ਼ਨਲੀ ਵੀ ਬਹੁਤ ਇਦਾਂ ਦੇ ਚਮਤਕਾਰ ਹੀ ਕਹਿ ਲਓ, ਚਮਤਕਾਰ ਹੋ ਰਹੇ ਨੇ ਵੀ ਉਹਨਾਂ ਦੇ ਮਾਤਾ ਮਿਲ ਕੇ ਆਏ ਰਾਜਵੀਰ ਨੂੰ ਨਾ, ਉਦੋਂ ਵੀ ਅੱਖ ਚੋਂ ਪਾਣੀ ਆਇਆ ਨਾ, ਕੁਝ ਗੱਲਾਂ ਜਦੋਂ ਉਹਨਾਂ ਨੇ ਕਰੀਆਂ, ਉਹ ਸਭ ਤੋਂ ਪੋਜ਼ਿਟਿਵ ਸਾਈਨ ਆ।
ਅੱਛਾ।
ਸੋ ਬਸ ਇਹ ਆ ਵੀ ਸਾਰਿਆਂ ਨੂੰ ਬਸ ਤੁਹਾਨੂੰ ਵੀ ਹੱਥ ਜੋੜ ਕੇ ਬੇਨਤੀ ਇਹੀ ਆ, ਪਤਾ ਕੀ ਆ, ਪਹਿਲੀ ਗੱਲ ਤਾਂ ਕੋਈ ਵੀ ਵੈਰੀਫਾਈਡ ਆ ਬੰਦਾ ਨਾ, ਆਪਾਂ ਉਹਦੇ ਨਾਲ ਹੀ ਕੋਈ ਗੱਲਬਾਤ ਕਰੀਏ। ਆਪਾਂ ਜਦੋਂ ਕਿਸੇ ਦੇ ਵੀ ਮੂਹਰੇ ਮਾਈਕ ਕਰ ਦਿੰਦੇ, ਕੋਈ ਕੁਛ ਵੀ ਕਹਿ ਦਿੰਦਾ ਨਾ, ਉਹ ਬਹੁਤ ਗਲਤ ਜਾਣਕਾਰੀ ਜਾਂਦੀ ਆ ਨਾ ਲੋਕਾਂ ਤੱਕ। ਸੋ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਉਹ ਯੋਧਾ, ਇਹ ਆਪਾਂ ਨੂੰ ਪਤਾ ਲੱਗ ਗਿਆ ਵੀ ਕਿੰਨਾ ਜੇ ਕੋਈ ਵਧੀਆ ਗਾਉਂਦਾ, ਸੁਚੱਜਾ ਗਾਉਂਦਾ, ਜਿਹੜੀ ਰਿਸਪੈਕਟ ਕਰਦੇ ਨੇ ਲੋਕ, ਕਿੰਨਾ ਪਿਆਰ ਕਰਦੇ ਨੇ। ਦੁਨੀਆ ਦੇ ਕੋਨੇ-ਕੋਨੇ 'ਚ ਸਾਰੇ ਲੋਕਾਂ ਦੇ ਅੰਦਰ ਦਰਦ ਆ, ਬਹੁਤ ਮਤਲਬ ਪਿਆਰ ਆ ਪਰਿਵਾਰ ਲਈ ਹਨਾ, ਤੇ ਸਾਰੇ ਸੁਨੇਹੇ ਭੇਜ ਰਹੇ ਨੇ, ਸਾਰੇ ਇੱਥੇ ਆ ਰਹੇ ਨੇ। ਹੁਣ ਇਦਾਂ ਦੀਆਂ ਗੱਲਾਂ ਬਾਤਾਂ ਹੋਈਆਂ ਨੇ ਵੀ ਆਪਾਂ ਕੱਲ੍ਹ ਤਾਂ ਹੁਣ ਬੋਲਣ ਨੂੰ ਵੀ ਨਹੀਂ ਕਿਸੇ ਦਾ ਜੀਅ ਕਰਦਾ ਸੀ ਨਾ, ਅੱਜ ਆਪਾਂ ਦੱਸ ਸਕਦੇ ਹਾਂ ਇਹ ਗੱਲ ਵੀ ਕੱਲ੍ਹ ਹੁਣ ਸਾਰੀ ਰਾਤ ਗੁਰਦੁਆਰਾ ਸਾਹਿਬ ਬੈਠੇ ਰਹੇ, ਜਿਹੜੇ ਨੂੰ ਇੱਥੋਂ ਮੋੜਦੇ ਸੀ ਕੋਈ ਪ੍ਰਸ਼ਾਦ ਕਰਾ ਕੇ ਆਉਂਦਾ ਸੀਗਾ। ਸੋ ਕਹਿਣ ਤੋਂ ਭਾਵ ਇਹ ਆ ਵੀ ਮਹਾਰਾਜ ਦੀ ਕਿਰਪਾ ਹੋਈ ਆ ਤੇ ਹੁਣ ਪਹਿਲਾਂ ਨਾਲੋਂ ਚੜ੍ਹਦੀ ਕਲਾ, ਪਾਈਪਾਂ ਵੀ ਰਿਮੂਵ ਕਰਤੀਆਂ ਤੇ ਸਾਰੇ ਜਾਣੇ ਕੁਲਵਿੰਦਰ ਬਿੱਲਾ ਨਾਲ ਹੀ ਆ ਨਾ, ਤੇ ਕੰਵਰ ਬਾਈ ਆ ਗਰੇਵਾਲ ਆਪਣਾ ਉਹ ਉੱਤੇ ਆ ਨਾ, ਤੇ ਉਹ ਸਾਰੇ ਜਾਣੇ ਬਹੁਤ ਅੱਜ ਮਤਲਬ ਸੁੱਖ ਦਾ ਸਾਹ ਆਇਆ ਯਾਨੀ ਸਾਰਿਆਂ ਨੂੰ। ਤੇ ਬਸ ਸਾਰਿਆਂ ਨੂੰ ਹੱਥ ਜੋੜ ਕੇ ਇਹ ਬੇਨਤੀ।
ਐਡਵਾਂਸ ਲਾਈਫ ਸਪੋਰਟ ਸਿਸਟਮ ਕੱਲ 4 ਸੀ, ਅੱਜ ਇੱਕ ਰਹਿ ਗਿਆ।
ਹਰਫੀਰ ਜਦੋਂ
ਹਾਂਜੀ,
ਕੱਲ 4 ਐਡਵਾਂਸ ਲਾਈਫ ਸਪੋਰਟ ਸਿਸਟਮ ਤੇ ਸੀ, ਅੱਜ ਇੱਕ ਤੇ ਹੈਗੇ ਨੇ।
ਮੈਂ ਤੁਹਾਨੂੰ ਇਹੀ ਕਹਿਣਾ ਵੀ ਟੈਕਨੀਕਲੀ ਸਾਨੂੰ ਉਵੇਂ ਨਹੀਂ ਪਤਾ, ਪਰ ਇਹ ਆ ਵੀ ਆਪਣਾ ਕੱਲ੍ਹ ਨਾਲੋਂ ਚੜ੍ਹਦੀ ਕਲਾ ਚ ਅੱਜ, ਕਿਉਂਕਿ ਮੈਨੂੰ ਲੱਗਦਾ ਵੀ ਆਪਦੇ ਨਾਲ ਲੜਨਾ ਪੈਂਦਾ।
ਪਤਾ
ਸੋ ਯੋਧਿਆਂ ਵਾਂਗੂ ਆਪਦੇ ਨਾਲ ਲੜ ਰਿਹਾ ਤੇ ਕੁਝ ਚੀਜ਼ਾਂ ਨੂੰ ਮਹਿਸੂਸ ਕਰਨ ਲੱਗ ਗਿਆ, ਇਹ ਬਹੁਤ ਪੋਜ਼ਿਟਿਵ ਸਾਈਨ ਨੇ।
ਹਰਫੀਰ ਜਦੋਂ ਆਪਾਂ ਕਿਉਂਕਿ ਆਪ ਸਧਾਰਨ ਪਰਿਵਾਰਾਂ ਪਿੰਡਾਂ ਵਾਲੇ ਆ, ਤਾਂ ਜਿਹੜੇ ਲੋਕ ਆਪਾਂ ਨੂੰ ਦੇਖ ਰਹੇ ਉਹ ਉਦਾਂ ਹੀ ਸਮਝਣਾ ਚਾਹੁੰਦੇ ਉਸ ਭਾਸ਼ਾ ਜੋ ਤੁਸੀਂ ਮਿਲ ਕੇ ਆਏ ਆ ਮਾਤਾ ਨੂੰ।
ਹਾਂਜੀ,
ਇੱਕ ਕਹਿੰਦੇ ਨੇ, ਇੱਕ ਤਾਂ ਹਾਵ ਭਾਵ ਤੋਂ ਪਤਾ ਲੱਗ ਜਾਂਦਾ, ਇੱਕ ਹਾਲਾਤ ਜਿਹੜੇ ਨੇ ਬਹੁਤ ਕੁਝ ਸਾਫ਼ ਕਰਦੇ ਆ। ਜਿਵੇਂ ਤੁਸੀਂ ਕਿਹਾ ਕਿ ਅੱਖ ਚੋਂ ਪਾਣੀ ਆਇਆ, ਹੋਰ ਕੀ ਐਕਟੀਵਿਟੀ ਇਸ ਵੇਲੇ ਰਾਜਵੀਰ ਦੀ ਨਜ਼ਰ ਆ ਰਹੀ ਹੈ? ਮਾਤਾ ਥੋੜੀ ਜਿਹੀ ਹੌਸਲੇ 'ਚ, ਉਹਦਾ ਪਰਿਵਾਰ ਹੌਸਲੇ 'ਚ ਲੱਗਦਾ।
ਮਾਤਾ ਕੱਲ੍ਹ ਦੀ ਚੜ੍ਹਦੀ ਕਲਾ ਚ ਨੇ ਜੀ, ਮਾਤਾ ਬਹੁਤ ਚੜ੍ਹਦੀ ਕਲਾ ਚ ਨੇ ਕੱਲ੍ਹ ਦੇ, ਕਿਉਂਕਿ ਜਿਹੜਾ ਵੀ ਕੋਈ ਮਿਲਣ ਆਉਂਦਾ ਮਾਤਾ ਨੇ ਇਹੀ ਕਹਿਣਾ ਵੀ ਪੁੱਤ ਅਰਦਾਸ ਕਰੋ ਵੀ ਕੋਈ ਵੀ ਪਰਮਾਤਮਾ ਦੇ ਨੇੜੇ ਹੋ ਸਕਦੀ ਆ ਰੂਹ, ਤੁਸੀਂ ਅਰਦਾਸ ਕਰੋਗੇ ਮਹਾਰਾਜ ਤੱਕ ਪਹੁੰਚੂਗੀ।
ਤੇ ਉਹੀ ਗੱਲ ਹੋਈ ਆ, ਸਾਡੀਆਂ ਸਾਰਿਆਂ ਦੀਆਂ ਅਰਦਾਸਾਂ ਮਾਲਕ ਨੇ ਸੁਣੀਆਂ ਨੇ ਤੇ ਅੱਜ ਫਿਲਹਾਲ ਲਈ ਪੋਜ਼ਿਟਿਵ ਸਾਈਨ ਆ ਤੇ ਆਪਾਂ ਸਾਰੇ ਬਸ ਅਰਦਾਸ ਕਰੀਏ। ਤੇ ਮੀਡੀਆ ਨੂੰ ਬਸ ਹੱਥ ਜੋੜ ਕੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਕਿਉਂਕਿ ਬਹੁਤ ਕ੍ਰਿਟੀਕਲ ਸਿਚੁਏਸ਼ਨ ਆ ਨਾ, ਸੈਂਸਿਟਿਵ ਟਾਈਮ ਆ ਸਾਡੇ ਸਾਰਿਆਂ ਲਈ।
ਅੱਖ ਖੋਲੀ, ਕੋਈ ਹੱਥ ਪੈਰ ਹਿੱਲਿਆ ਮਾੜਾ ਮੋਟਾ ਹਲਾਇਆ?
ਤੇ ਕੋਈ ਹਾਂਜੀ ਹਾਂ, ਮੈਂ ਤੁਹਾਨੂੰ ਦੱਸਿਆ ਵੀ ਪਾਣੀ ਆਇਆ ਅੱਖ ਚੋਂ ਨਾ,
ਹਾਂ ਹਾਂ,
ਯਾਨੀ ਰਿਸਪੌਂਡ ਕਰਨਾ ਸ਼ੁਰੂ ਕਰ।
ਤੇ ਇੱਕ ਦੋ ਘਟਨਾ ਇਦਾਂ ਦੀਆਂ ਹੋਈਆਂ ਨੇ। ਹਾਂਜੀ ਹਾਂਜੀ ਹਾਂਜੀ। ਇੱਕ ਉਹਨਾਂ ਦੇ ਦੋਸਤ ਆ ਬਹੁਤ ਕਲੋਜ਼, ਉਹਨੇ ਜਾ ਕੇ ਕਿਹਾ ਰਾਜਵੀਰ ਨੂੰ ਹੱਥ ਫੜ ਕੇ ਵੀ ਹਜੇ ਤੂੰ ਪ੍ਰੋਗਰਾਮ ਲਾਉਣੇ ਨੇ ਹੋਰ ਵੀ ਹਨਾ, ਉਦੋਂ ਵੀ ਅੱਖ ਚੋਂ ਮਤਲਬ ਪਾਣੀ ਆਇਆ ਹਨਾ। ਸੋ ਇਹ ਪੋਜ਼ਿਟਿਵ ਸਾਈਨ ਨੇ ਵੀ ਉਹ ਅੰਦਰੋਂ ਲੜ ਰਿਹਾ ਹਨਾ ਤੇ ਹਾਂਜੀ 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 ਹਾਂਜੀ।
ਰਿਸਪੌਂਡ ਕਰਦਾ ਜਦੋਂ ਕੋਈ ਆ ਕੇ ਟੱਚ ਕਰਦਾ।
ਸੋ ਬਹੁਤ ਬਹੁਤ ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ।